ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Rajpal Makhni. ਅੱਜ ਹੈ ਮੰਗਲਵਾਰ, ਤਾਂ ਹਰ ਮੰਗਲਵਾਰ ਦੀ ਤਰ੍ਹਾਂ ਗੱਲ ਕਰਾਂਗੇ ਸਿਹਤ ਦੀ। ਸਿਹਤ ਦੀ ਜਿਹੜੀ ਸ਼ੁਰੂਆਤ ਜਿਹੜੀ ਸਾਰੀ ਦੀ ਸਾਰੀ ਹੁੰਦੀ ਹੈ, ਉਹ ਮੈਂਟਲ health ਤੋਂ ਹੁੰਦੀ ਹੈ। ਮਾਨਸਿਕ ਤੁਹਾਡਾ ਜਿਹੜਾ ਸੰਤੁਲਨ ਹੈ, ਉਹ ਕਿੰਨਾ ਸਹੀ ਹੈ। ਤਾਂ ਪਿਛਲੀਆਂ ਕੁਝ ਵੀਡੀਓਜ਼ ਦੇ ਵਿੱਚ ਆਪਾਂ ਇਸੇ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡੇ ਮਨ ਦੀ ਬਣਤਰ ਕਿਵੇਂ ਹੈ ਤੇ ਇਹ ਕਿਵੇਂ ਕੰਮ ਕਰਦਾ। ਅੱਜ ਦੀ ਜਿਹੜੀ ਅਜੋਕੀ ਸਾਇੰਸ ਹੈ, ਉਹਨੇ ਜੋ ਭਾਲਿਆ ਤੇ ਅੱਗੇ ਲੱਭ ਰਹੀ ਹੈ, ਉਹ ਬਿਲਕੁਲ ਉਸ ਚੀਜ਼ ਨਾਲ ਮੇਲ ਖਾਂਦੀ ਹੈ ਜੋ ਧੰਨ ਗੁਰੂ ਬਾਬਾ ਨਾਨਕ ਪਾਤਸ਼ਾਹ ਆਲਰੇਡੀ ਕਹਿ ਚੁੱਕੇ ਨੇ, ਸਰਲ ਅੱਖਰਾਂ ਦੇ ਵਿੱਚ ਕਹਿ ਚੁੱਕੇ ਨੇ। ਤੇ ਜਪਜੀ ਸਾਹਿਬ ਦੀਆਂ 38 ਪੌੜੀਆਂ ਨੇ, ਜਿਵੇਂ ਆਪਾਂ ਜਾਣਦੇ ਹਾਂ, ਤੇ ਪਿਛਲੀ ਕਾਫੀ ਲੰਬੇ ਸਮੇਂ ਤੋਂ ਆਪਾਂ ਕੋਸ਼ਿਸ਼ ਕਰ ਰਹੇ ਹਾਂ ਕਿ ਪਹਿਲੀ ਪੌੜੀ ਚੜ੍ਹ ਜਾਈਏ। ਤੇ ਪਹਿਲੀ ਪੌੜੀ ਜਿੱਥੋਂ ਸ਼ੁਰੂ ਹੋਈ, ਉੱਥੇ ਹੀ ਬਾਬਾ ਨਾਨਕ ਨੇ ਮਨ ਦੀ ਜਿਹੜੀ ਸਾਡੀ ਬਣਤਰ ਹੈ, ਕਿਵੇਂ ਉਹ ਕੰਮ ਕਰਦਾ, ਕਿਵੇਂ ਉਹ ਫੰਕਸ਼ਨ ਕਰਦਾ, ਉਹਦੇ ਬਾਰੇ ਚਾਨਣਾ ਪਾਇਆ। ਕਿਉਂਕਿ ਜਦੋਂ ਤੱਕ ਅਸੀਂ ਇਹ ਨਹੀਂ ਸਮਝਾਂਗੇ ਕਿ ਕੋਈ ਚੀਜ਼ ਕੰਮ ਕਿਵੇਂ ਕਰਦੀ ਹੈ, ਤਾਂ ਉਹਦੇ ਤੋਂ ਸਹੀ ਕੰਮ ਲੈਣਾ ਜਿਹੜਾ ਉਹ ਨਾਮੁਮਕਿਨ ਹੈ, ਉਹ ਗੜਬੜ ਹੋਣੀ ਉਹ ਹੋਣੀ ਹੈ। ਤਾਂ ਪਹਿਲੀ ਪੌੜੀ ਦੇ ਵਿੱਚ ਜਿਵੇਂ ਮਹਾਰਾਜ ਨੇ ਕਿਹਾ ਕਿ ਸੌਚੈ ਸੌਚ ਨਾ ਹੋਵਈ ਜੇ ਸੌਚੇ ਲੱਖ ਵਾਰ। ਸੌਚ ਵਰਡ ਸਵੱਛਤਾ ਤੋਂ ਆਇਆ, ਤੇ ਮਤਲਬ ਮਾਈਂਡ ਦੀ ਜਿਹੜੀ ਪ੍ਰਵਿਰਤੀ ਹੈ, ਉਹ ਇਹੀ ਹੈ ਕਿ ਵੀ ਉਹਨੇ ਨੈਗੇਟਿਵ ਥਾਟ ਜਨਰੇਟ ਕਰਨਾ ਹੀ ਕਰਨਾ। ਔਰ ਅਜੋਕੀ ਸਾਇੰਸ ਵੀ ਇਹਨੂੰ ਮੰਨਦੀ ਹੈ, ਉਹਨੂੰ ਫਾਈਟ ਐਂਡ ਫਲਾਈਟ ਮੋਡ ਕਹਿੰਦੇ ਨੇ ਕਿ ਲਿੰਬਿਕ ਬ੍ਰੇਨ ਜਿਹੜਾ ਸਰਵਾਈਵਲ ਵਾਸਤੇ ਸਾਡਾ ਡਿਜ਼ਾਈਨਡ ਹੈ, ਔਰ ਸਾਡਾ ਜਿਹੜਾ ਅਮਿਗਡਾਲਾ ਅੰਦਰ ਹੈਗਾ, ਉਹ ਹਰ ਵੇਲੇ ਖਤਰੇ ਦਾ ਆਭਾਸ ਕਰਦਾ ਰਹਿੰਦਾ, ਲੱਭਦਾ ਰਹਿੰਦਾ ਵੀ ਸਾਡੇ ਆਸ-ਪਾਸ ਕੋਈ ਖਤਰਾ ਤਾਂ ਨਹੀਂ। ਤਾਂ ਹਰ ਚੀਜ਼ ਜਿਹਦੇ ਤੋਂ ਉਹਨੂੰ ਸੰਭਾਵਿਤ ਖਤਰਾ ਲੱਗਦਾ, ਉਹਨੂੰ ਹਰ ਪੋਸੀਬਲ ਤਰੀਕੇ ਦੇ ਨਾਲ ਸਾਨੂੰ ਅੰਦਰ ਉਹ ਦੱਸਦਾ ਰਹਿੰਦਾ ਵੀ ਇਹ ਨਾ ਹੋ ਜੇ, ਉਹ ਨਾ ਹੋ ਜੇ, ਇਹ ਨਾ ਹੋ ਜੇ, ਉਹ ਨਾ ਹੋ ਜੇ, ਜਦ ਕਿ ਉਹਦੇ 'ਚੋਂ 99.9 ਚੀਜ਼ਾਂ ਹੋਣੀਆਂ ਨਹੀਂ ਹੁੰਦੀਆਂ। ਪਰ ਇਹ ਮਨ ਦਾ ਸੁਭਾਅ ਹੈ ਇਹ, ਕਿਉਂਕਿ ਉਹਨੇ ਖਤਰੇ ਤੋਂ ਜਦ ਤੱਕ ਤੁਹਾਨੂੰ ਆਭਾਸ ਨਹੀਂ ਕਰਾਊਗਾ, ਤੁਸੀਂ ਸੇਫ ਨਹੀਂ ਰਹਿ ਸਕਦੇ। ਇਸ ਤਰ੍ਹਾਂ ਡਿਜ਼ਾਈਨਡ ਹੈ ਮਾਈਂਡ, ਹੈ ਨਾ? ਤਾਂ ਇਹਦੇ 'ਚ ਕੁਝ ਅੰਗਰੇਜ਼ੀ ਦੇ ਅੱਖਰ ਆਏ ਨੇ, ਉਹ ਅੰਗਰੇਜ਼ੀ ਦੇ ਵਿੱਚ ਹੀ ਬੋਲੇ ਗਏ ਨੇ। ਜੇ ਅਸੀਂ ਪੰਜਾਬੀ ਭਾਸ਼ਾ ਦੀ ਸੇਵਾ ਕਰਨੀ ਚਾਹੁੰਦੇ ਹਾਂ ਔਰ ਪੰਜਾਬ ਨੂੰ ਜਿਉਂਦਾ ਰੱਖਣਾ ਚਾਹੁੰਦੇ ਹਾਂ, ਤਾਂ ਜਿਹੜਾ ਰਸਤਾ ਅਸੀਂ ਇਖਤਿਆਰ ਕਰਿਆ ਹੋਇਆ, ਉਹਦੇ ਨਾਲ ਅਸੀਂ ਕਿਤੇ ਨਹੀਂ ਪਹੁੰਚ ਸਕਦੇ। ਸਾਨੂੰ ਕੁਝ ਇਹੋ ਜਿਹਾ ਕਰਨਾ ਪਊਗਾ ਪੰਜਾਬੀ ਦੇ ਵਿੱਚ ਕਿ ਜਿਹੜੀ ਲੋਕਾਂ ਨੂੰ ਉਹ ਚੀਜ਼ ਸਮਝਣ ਵਾਸਤੇ ਪੰਜਾਬੀ ਸਿੱਖਣੀ ਪਵੇ। ਸਿਰਫ ਕਾਲੇ ਅੰਗਰੇਜ਼ੀ ਦੇ ਉੱਤੇ ਕਾਲੇ ਲੀਕਾਂ ਮਾਰਨ ਨਾਲ ਕੁਝ ਹੋਣ ਜਾਣ ਵਾਲਾ ਨਹੀਂ ਹੈ। ਤੋ ਐਵੇਂ ਹੀ ਆਪਾਂ ਕਿਸੇ ਵੀ ਭਾਸ਼ਾ ਦਾ ਨਿਰਾਦਰ ਕਰੀ ਜਾਈਏ, ਉਹਦਾ ਫਾਇਦਾ ਨਹੀਂ। ਆਪਣੀ ਭਾਸ਼ਾ ਦੀ ਜੇ ਸੱਚੀ ਸੇਵਾ ਅਸੀਂ ਕਰਨੀ ਚਾਹੁੰਦੇ ਹਾਂ, ਤਾਂ ਉਸ ਭਾਸ਼ਾ ਦੇ ਵਿੱਚ ਕੁਝ ਇਹੋ ਜਿਹਾ ਪੈਦਾ ਕਰੀਏ ਜਿਹਨੂੰ ਜਾਣਨ ਵਾਸਤੇ ਲੋਕਾਂ ਦੀ ਜ਼ਰੂਰਤ ਬਣ ਜੇ ਪੰਜਾਬੀ ਸਿੱਖਣਾ। ਦੂਸਰੀ ਗੱਲ ਜਿਹੜੀ ਬਾਬਾ ਨਾਨਕ ਨੇ ਕਹੀ, ਬਾਬਾ ਨਾਨਕ ਇੱਕ ਬਹੁਤ ਪਿਆਰ, ਸਤਿਕਾਰ, ਇੱਜ਼ਤ ਦਾ ਅੱਖਰ ਹੈ। ਉਹਦੇ ਅੱਗੇ ਪਿੱਛੇ ਚਾਰ ਐਡਜੈਕਟਿਵ ਲਾਉਣ ਦੇ ਨਾਲ ਉਹ ਭਾਵਨਾ ਜਿਹੜੀ ਹੈ ਨਾ, ਉਹ ਸਮਝਣੀ ਜ਼ਰੂਰੀ ਹੈ। ਬਾਬਾ ਨਾਨਕ ਤੁਸੀਂ ਕਹਿੰਦੇ ਹੋ ਤਾਂ ਉਹਦੇ ਵਿੱਚ ਹਰ ਤਰ੍ਹਾਂ ਦਾ ਸਤਿਕਾਰ, ਮਾਣ, ਆਦਰ ਆਪਣੇ ਹੀ ਆ ਜਾਂਦਾ। ਛੇਵੇਂ ਗੁਰੂ ਘੋੜੀ ਦੇ ਉੱਤੇ ਜੋ ਜਾ ਰਹੇ ਸੀਗੇ, ਤਾਂ ਇੱਕ ਮਾਈ ਦਾ ਬੜਾ ਦਿਲ ਅੰਦਰੋਂ ਕੀਤਾ ਕਿ ਮੈਂ ਮਹਾਰਾਜ ਦੇ ਜੇ ਘੋੜੇ ਦੀ ਵਾਗ ਫੜ ਲਵਾਂ। ਤੇ ਉਹਨੇ ਜਦੋਂ ਘੋੜੇ ਦੀ ਵਾਗ ਫੜੀ ਤਾਂ ਉਹਨੇ ਸੁਣਿਆ ਹੋਇਆ ਸੀ ਕਿਤੇ ਕਿ ਮੈਂ ਪਤਿਤ ਤੂੰ ਤਾਰਨਹਾਰ। ਉੱਥੇ ਉਹ ਭੁੱਲ ਗਈ ਬੀਬੀ, ਉਹ ਮੇਰੇ ਵਰਗੀ ਸੀ ਮੋਟੇ ਦਿਮਾਗ ਵਾਲੀ। ਉਹਨੇ ਵਾਗ ਫੜੀ ਔਰ ਕਹਿਣ ਲੱਗੀ, "ਤੂੰ ਪਤਿਤ ਮੈਂ ਤਾਰਨਹਾਰ, ਤੂੰ ਪਤਿਤ ਮੈਂ ਤਾਰਨਹਾਰ।" ਤੇ ਜਿਹੜੇ ਤੁਹਾਡੇ ਵਰਗੇ ਬੁੱਧੀਜੀਵੀ ਸੀ ਨਾ, ਉਹ ਸਾਰੇ ਗਲ ਪੈ ਗਏ ਉਹਦੇ, ਕਹਿੰਦੇ, "ਇਹਨੂੰ ਵੱਢ ਦਿਓ, ਇਹਨੂੰ ਚੱਕ ਦਿਓ, ਤੂੰ ਇੰਨਾ ਨਿਰਾਦਰ ਕਰ ਰਹੀ ਹੈ।" ਤਾਂ ਮਹਾਰਾਜ ਮੁਸਕਰਾਏ, ਉਹ ਕਹਿੰਦੇ, "ਨਹੀਂ, ਸਵਾਲ ਭਾਵਨਾ ਦਾ ਹੈਗਾ, ਸਵਾਲ ਅੱਖਰਾਂ ਦੇ ਵਿੱਚ ਕਦੀ ਵੀ ਨਹੀਂ ਅਟਕਿਆ ਹੋਇਆ। ਅੱਖਰ ਤਾਂ ਅੱਜ ਦੀ ਡੇਟ ਦੇ ਵਿੱਚ ਅਸੀਂ ਘੜ ਲੈਂਦੇ ਹਾਂ, ਅੱਖਰ ਇਹੋ ਜਿਹੇ ਘੜ ਲੈਂਦੇ ਹਾਂ ਜਿਹਨੂੰ ਪੋਲਿਟਿਕਸ ਅਸੀਂ ਕਹਿੰਦੇ ਹਾਂ, ਕਿ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਕਿ ਕਹਿਣਾ ਕੀ ਚਾਹ ਰਿਹਾ ਜਾਂ ਕੀ ਕਹਿਣਾ ਚਾਹ ਰਹੀ ਹੈ। ਉਹੀ ਤਾਂ ਪ੍ਰੋਬਲਮਸ ਹੈ ਸਾਰੀਆਂ ਦੀਆਂ ਸਾਰੀਆਂ। ਅੱਖਰੀ ਨਾਮ ਅੱਖਰੀ ਸਾਲਾਹ, ਅੱਖਰੀ ਗੀਤ ਗਿਆਨ ਗੁਣ ਗਾਹ, ਅੱਖਰਾਂ ਸਿਰ ਸੰਜੋਗ ਵਿਖਾਣ। ਸਾਰਾ ਸੰਜੋਗ ਹੀ ਅੱਖਰਾਂ ਦਾ, ਹੇਰ ਫੇਰ ਸਾਰਾ ਇਹਦੇ ਹੀ ਇਹਦੇ ਆਲੇ ਦੁਆਲੇ ਹੀ ਘੁੰਮ ਰਿਹਾ। ਆਖਣ ਲਿਖਣ ਬੋਲਣ ਬਾਣ। ਲੇਕਿਨ ਲਾਸਟ ਲਾਈਨ ਦੇ ਉੱਤੇ ਅਸੀਂ ਫੋਕਸ ਨਹੀਂ ਕਰਦੇ। ਜਿਸ ਇਹ ਲਿਖੇ ਤਿਸ ਸਿਰ ਨਾਹੀ, ਜਿਵ ਫਰਮਾਵੇ ਤਿਵ ਤਿਵ ਪਾਵੇ। ਉੱਥੇ ਤੱਕ ਉਹ ਇੱਥੇ ਤੱਕ ਕਹਿੰਦੇ ਨੇ ਕਿ ਜਿਹਨੇ ਲਿਖੇ ਨੇ ਉਹਨੂੰ ਛੱਡ ਦਿਓ ਤੁਸੀਂ, ਉਹਦੇ ਸਿਰ ਸਿਹਰਾ ਨਾ ਬੰਨ੍ਹੋ। ਠੀਕ ਹੈ, ਉਹ ਇੱਜ਼ਤ ਮਾਨ ਸਤਿਕਾਰ ਉਹ ਤਾਂ ਮਨੋਂ ਨਿਕਲੂਗਾ ਤੁਹਾਡਾ, ਉਹ ਭਾਵ ਤੁਹਾਡੇ ਮਨੋਂ ਨਿਕਲੂਗਾ, ਉਹ ਸਿਰਫ ਅੱਖਰਾਂ ਦੇ ਨਾਲ ਨਹੀਂ ਬਣਨਾ। ਜਿਵ ਫਰਮਾਵੇ ਤਿਵ ਤਿਵ ਪਾਵੇ, ਜਿਹੜਾ ਜਿਵੇਂ ਉਹ ਕਹਿ ਰਹੇ ਨੇ ਅੱਖਰ, ਉਹਦੇ ਤੇ ਫੋਕਸ ਕਰਨਾ ਜ਼ਿਆਦਾ ਜ਼ਰੂਰੀ ਹੈ। ਤਾਂ ਚੁੱਪੇ ਚੁੱਪ ਨਾ ਹੋਵੇ ਜੇ ਲਾਏ ਰਹਾ ਲਿਵ ਤਾਰ। ਤਾਂ ਮਾਈਂਡ, ਅਜੋਕੀ ਸਾਇੰਸ ਵੀ ਕਹਿੰਦੀ ਹੈ ਕਿ 60 ਤੋਂ 70 ਹਜ਼ਾਰ ਥਾਟ ਇਹਨੇ ਦੇਣੇ ਹੀ ਦੇਣੇ ਨੇ, ਇਹ ਚੁੱਪ ਨਹੀਂ ਕਰ ਸਕਦਾ। ਚਾਹੇ ਜੋ ਮਰਜ਼ੀ ਕਰ ਲਓ, ਮੂੰਹ ਨਾ ਬੰਦ ਕਰ ਲਓ। ਤੁਸੀਂ ਕਹੋ ਮੈਂ ਮੈਡੀਟੇਸ਼ਨ ਕਰ ਰਿਹਾ ਜੀ, ਮੈਨੂੰ ਗੁਰਦੁਆਰੇ ਜਾ ਕੇ ਸ਼ਾਂਤੀ ਮਿਲਦੀ ਹੈ, ਮਸਜਿਦ ਜਾ ਕੇ ਸ਼ਾਂਤੀ ਮਿਲਦੀ ਹੈ, ਮੱਕੇ ਜਾ ਕੇ ਸ਼ਾਂਤੀ ਮਿਲਦੀ ਹੈ, ਮੰਦਰ ਜਾ ਕੇ ਸ਼ਾਂਤੀ ਮਿਲਦੀ ਹੈ, ਗਿਰਜਾ ਜਾ ਕੇ ਸ਼ਾਂਤੀ ਮਿਲਦੀ ਹੈ, ਉਹ ਠੀਕ ਹੈ, ਕਿਉਂਕਿ ਡਿਸਟਰੈਕਟ ਕਰਦੇ ਹੋ ਮਾਈਂਡ ਨੂੰ, ਕੁਝ ਹੋਰ ਸੋਚਣ ਵਾਸਤੇ ਦੇ ਦਿੰਦੇ ਹਾਂ ਅਸੀਂ, ਉਹ ਚੁੱਪ ਨਹੀਂ ਕਰਦਾ ਹੈਗਾ ਉਹ। ਤਾਂ ਜਦੋਂ ਵੀ ਉਹਦਾ ਕਿਸੇ ਚੀਜ਼ ਦੇ ਉੱਤੇ ਫੋਕਸ ਹੋਊਗਾ, ਉਹਨੂੰ ਕੱਟ ਕੱਟ ਕੇ ਉਹਨੇ ਸਮਝਣਾ। ਤਾਂ ਚੁੱਪੇ ਚੁੱਪ ਨਾ ਹੋਵੇ ਜੇ ਲਾਏ ਰਹਾ ਲਿਵ ਤਾਰ, ਭੁੱਖਿਆਂ ਭੁੱਖ ਨਾ ਉਤਰੇ ਜੇ ਬੰਨਾ ਪੁਰੀਆਂ ਭਾਰ। ਡੋਪਾਮਾਈਨ ਰਸ਼ ਹੈ, ਜਿੰਨੀ ਚੀਜ਼ਾਂ ਦੀ ਤੁਸੀਂ ਪ੍ਰਾਪਤੀ ਕਰੀ ਜਾਓਗੇ, ਓਨਾ ਡੋਪਾਮਾਈਨ ਰਸ਼ ਹੋਰ ਹੋਈ ਜਾਊਗਾ। ਹੁਣ ਡੋਪਾਮਾਈਨ ਵੀ ਸਾਇੰਸ ਦੀ ਕਾਢ ਹੈ। ਉਹਨੇ ਦੇਖਿਆ ਕਿ ਜਦੋਂ ਤੁਹਾਨੂੰ ਕਿਸੇ ਚੀਜ਼ ਦੀ ਪ੍ਰਾਪਤੀ ਹੁੰਦੀ ਹੈ, ਤੁਹਾਨੂੰ ਇੱਕ ਖੁਸ਼ੀ ਦਾ ਅਹਿਸਾਸ ਹੁੰਦਾ, ਆਨੰਦ ਦਾ ਨਹੀਂ, ਖੁਸ਼ੀ ਦਾ। ਔਰ ਉਹ ਤੁਹਾਡਾ ਡੋਪਾਮਾਈਨ ਰਸ਼ ਅੰਦਰ ਹੁੰਦਾ। ਲੇਕਿਨ ਜਦੋਂ ਤੁਸੀਂ ਇੱਕ ਚੀਜ਼ ਪ੍ਰਾਪਤ ਕਰ ਲੈਂਦੇ ਹੋ, ਓਨਾ ਡੋਪਾਮਾਈਨ ਤੁਹਾਨੂੰ ਫਿਰ ਪਹਿਲਾਂ ਜਿੰਨੀ ਖੁਸ਼ੀ ਨਹੀਂ ਦੇ ਸਕਦਾ। ਇਹਨੂੰ ਕਹਿੰਦੇ ਨੇ ਥ੍ਰੈਸ਼ਹੋਲਡ ਵੈਲਿਊ। ਤਾਂ ਅਗਲੀ ਵਾਰੀ ਤੁਹਾਨੂੰ ਉਸ ਤੋਂ ਜ਼ਿਆਦਾ ਕੋਈ ਚੀਜ਼ ਕਰਨੀ ਪੈਂਦੀ ਹੈ ਤਾਂ ਤੁਹਾਨੂੰ ਖੁਸ਼ੀ ਮਿਲਦੀ ਹੈ, ਔਰ ਇਹ ਐਂਡਲੈਸ ਹੈ। ਭੁੱਖਿਆਂ ਭੁੱਖ ਨਾ ਉਤਰੈ, ਜੇ ਤੁਹਾਨੂੰ ਸਾਰੇ ਬ੍ਰਹਮਾਂਡ ਵੀ ਮਿਲ ਜਾਵੇ ਤਾਂ ਵੀ ਉਤਰਨ ਵਾਲੀ ਭੁੱਖ ਨਹੀਂ ਹੈਗੀ। ਤਾਂ ਸਪਿਰਚੁਅਲਿਜ਼ਮ ਜਿਹੜਾ ਹੈਗਾ, ਇਹਨੂੰ ਆਪਾਂ ਸਹੀ ਸੈਂਸ ਦੇ ਵਿੱਚ ਸਮਝੀਏ। ਸਾਇੰਟੀਫਿਕ ਤਰੀਕੇ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰੀਏ। ਤੋ ਸਹਸ ਸਿਆਣਪਾ ਲੱਖ ਹੋਏ ਤਾਂ ਇੱਕ ਨ ਚੱਲੇ ਨਾਲ। ਜਿਹੜੀਆਂ ਸਿਆਣਪਾਂ ਨੇ ਨਾ, ਅਸੀਂ ਆਪਣੀ, ਜਦੋਂ ਕੋਈ ਬੰਦਾ ਸਕਸੈਸਫੁਲ ਹੋ ਜਾਂਦਾ ਤਾਂ ਉਹਨੂੰ ਆਪਣੀ ਸਿਆਣਪ ਨਾਲ ਜੋੜ ਦਿੰਦਾ ਕਿ ਜੀ ਮੈਂ ਤਾਂ ਬਹੁਤ ਮਿਹਨਤ ਕਰੀ ਜੀ, ਮੈਂ ਮੈਨੀਫੈਸਟ ਕਰਿਆ। ਅੱਜ ਕੱਲ੍ਹ ਇਹ ਵਰਡ ਬੜਾ ਖਤਰਨਾਕ ਇੱਕ ਚੱਲਿਆ ਹੋਇਆ ਜੀ, ਮੈਂ ਮੈਨੀਫੈਸਟ ਕਰਿਆ, ਮੈਂ ਸੋਚਦਾ ਰਿਹਾ ਤਾਂ ਮੈਨੂੰ ਇਹ ਮਿਲ ਗਿਆ। ਤੁਸੀਂ ਵੀ ਸੋਚੋ ਵੱਡਾ, ਉਹ ਹਰ ਆਦਮੀ ਸੋਚਦਾ ਯਾਰ, ਹਰ ਬੰਦਾ ਸੋਚਦਾ, ਵੱਡੇ ਵੱਡੇ ਸੁਪਨੇ ਹਰ ਬੰਦਾ ਦੇਖਦਾ, ਕੌਣ ਨਹੀਂ ਦੇਖਦਾ? ਜਿਹਦੇ ਪੂਰੇ ਹੋ ਜਾਂਦੇ ਨੇ ਉਹ ਫਿਰ ਜੋੜ ਦਿੰਦਾ ਮੈਂ ਸੁਪਨਾ ਦੇਖਿਆ ਸੀ ਤਾਂ ਪੂਰਾ ਹੋਇਆ। ਇਸ ਤਰ੍ਹਾਂ ਨਹੀਂ ਹੈਗਾ, ਲੋਕਾਂ ਨੂੰ ਵਰਗਲਾਓ ਨਾ, ਕਿਉਂਕਿ ਕਾਮਯਾਬ ਹੁੰਦੇ ਨੇ 1% ਤੇ 99% ਜਿਹੜੇ ਨਾ ਕਾਮਯਾਬ ਲੋਕ ਨੇ ਉਹਨਾਂ ਨੂੰ ਪੁੱਛੋ, ਤੁਹਾਡੇ ਨਾਲੋਂ ਜ਼ਿਆਦਾ ਮੈਨੀਫੈਸਟੇਸ਼ਨ ਕੀਤੀ ਹੈ, ਤੁਹਾਡੇ ਨਾਲੋਂ ਜ਼ਿਆਦਾ ਮਿਹਨਤ ਕਰੀ ਹੈ? ਤਾਂ ਸਕਸੈਸ ਦਾ ਕੀ ਫਾਰਮੂਲਾ ਉਹ ਆਪਾਂ ਅਗਲੇ ਸਾਲ ਦੇ ਵਿੱਚ ਡਿਸਕਸ ਕਰਾਂਗੇ। ਪਰ ਪਿਛਲੀ ਵੀਡੀਓ ਜਿਹੜੀ ਆਪਾਂ ਬਣਾਈ ਸੀ, ਉਹਦੇ 'ਚ ਆਪਾਂ ਇਹ ਲੱਭਣ ਦੀ ਕੋਸ਼ਿਸ਼ ਕਰ ਰਹੇ ਸੀਗੇ ਕਿ ਜਿਹੜਾ ਸਟ੍ਰੈਸ ਹੈ, ਜਿਹੜੀ ਟੈਨਸ਼ਨ ਹੈ, ਉਹਦੇ ਕਾਰਨ ਕੀ ਨੇ, ਅਜੋਕੇ ਟਾਈਮ ਦੇ ਵਿੱਚ ਉਹਦੇ ਕਾਰਨ ਕੀ ਨੇ। ਚਾਰ ਯੁੱਗਾਂ ਦੀ ਆਪਾਂ ਗੱਲ ਕਰੀ ਸੀ ਕਿ ਕਿਵੇਂ ਜਿਹੜਾ ਸਾਡਾ ਮੈਂਟਲ ਸਟੇਟ ਜਿਹੜਾ ਹੈਗਾ ਅੱਜ ਦੀ ਡੇਟ ਦੇ ਵਿੱਚ, ਕਿਉਂ ਸਾਨੂੰ ਪਰੇਸ਼ਾਨੀਆਂ ਇੰਨੀਆਂ ਹੋ ਰਹੀਆਂ ਨੇ, ਕਿਉਂ ਇੰਨਾ ਸਟ੍ਰੈਸ ਆ ਰਿਹਾ। ਕਿਉਂਕਿ ਇਸ ਤੋਂ ਪਹਿਲਾਂ ਆਪਾਂ ਵੀਡੀਓ 'ਚ ਗੱਲ ਕਰ ਚੁੱਕੇ ਹਾਂ ਕਿ ਸਟ੍ਰੈਸ ਦੇ ਨਾਲ ਹੀ ਸਾਰੀਆਂ ਬਿਮਾਰੀਆਂ ਲੱਗਦੀਆਂ ਨੇ। ਜਦੋਂ ਹੀ ਤੁਹਾਨੂੰ ਟੈਨਸ਼ਨ ਆ ਗਈ, ਜਦੋਂ ਹੀ ਤੁਹਾਨੂੰ ਡਰ ਲੱਗਿਆ, ਤੁਹਾਡੇ ਅੰਦਰਲੇ ਪਾਸੇ ਜਿਹੜਾ ਸਿੰਪੈਥੈਟਿਕ ਸਿਸਟਮ ਹੈ ਆਪਣੇ ਆਪ ਹੀ ਔਨ ਹੋ ਜਾਣਾ, heart ਬੀਟ ਤੇਜ਼ ਹੋ ਜਾਣੀ ਹੈ ਤੁਹਾਡੀ, ਸਾਹ ਤੇਜ਼ ਹੋ ਜਾਣਗੇ, ਤੁਹਾਡੇ ਮਸਲਸ ਨੂੰ ਕੱਟ ਕੇ ਗਲੂਕੋਸ ਬਣਨੀ ਸ਼ੁਰੂ ਹੋ ਜਾਏਗੀ, bloodsugar ਜਿਹਨੂੰ ਅਸੀਂ ਕਹਿੰਦੇ ਹਾਂ, ਬਲੱਡ ਪ੍ਰੈਸ਼ਰ ਅਸੀਂ ਕਹਿੰਦੇ ਹਾਂ। ਮੁੜ ਕੇ ਆਟੋ ਇਮਿਊਨ ਉਹਨੂੰ ਕੰਟਰੋਲ, ਆਟੋ ਇਮਿਊਨ disease ਹੋ ਜਾਂਦਾ, ਕੰਟਰੋਲੋਂ ਬਾਹਰ ਹੋ ਜਾਂਦਾ। ਇਹਦੇ ਤੇ ਵਿਸਤਾਰ ਦੇ ਵਿੱਚ ਮੈਂ ਚਰਚਾ ਕਰ ਚੁੱਕਿਆ, ਕਿਉਂਕਿ ਸਾਲ ਦਾ ਇਹ ਸੈਕਿੰਡ ਲਾਸਟ ਮੰਗਲਵਾਰ ਹੈ, ਤਾਂ ਉਹ ਸਾਰੇ ਖਿਲਾਰੇ ਨੂੰ ਇਕੱਠਾ ਕਰਕੇ ਨਵੇਂ ਸਾਲ ਦੇ ਵਿੱਚ ਆਪਾਂ ਨਵੀਆਂ ਗੱਲਾਂ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਇਹ ਜੋ ਗੱਲਾਂ ਮੈਂ ਹੁਣ ਤੱਕ ਕਰਿਆ, ਇੱਕ ਤਰ੍ਹਾਂ ਦੀ ਰਿਵੀਜ਼ਨ ਹੀ ਸਮਝ ਲਓ ਤੁਸੀਂ। ਪਰ ਅੱਗੇ ਜਿਹੜੀ ਆਪਾਂ ਗੱਲ ਕਰਨ ਜਾ ਰਹੇ ਹਾਂ, ਉਹ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਇਹ ਸਮਝੀਏ ਕਿ ਇਹ ਸਟ੍ਰੈਸ ਤੇ ਟੈਨਸ਼ਨ ਦੇ ਕਾਰਨ ਕੀ ਨੇ। ਪਹਿਲਾਂ ਤਾਂ ਮੈਂ ਬਹੁਤ ਖੁਸ਼ ਹਾਂ, ਬਹੁਤ ਜ਼ਿਆਦਾ ਖੁਸ਼ ਹਾਂ ਕਿ ਪਿਛਲੀ ਵੀਡੀਓ ਜਿਹਦੇ ਤੇ ਆਪਾਂ ਗੱਲ ਕਰੀ ਸੀ ਕਿ ਨੈਤਿਕਤਾ ਤੇ ਸਿਧਾਂਤ ਇਹਨਾਂ 'ਚ ਜ਼ਰੂਰੀ ਕੀ ਹੈ, ਮਤਲਬ ਇੱਕ ਵੀ ਬੰਦਾ ਮੈਨੂੰ ਜਿੰਨੇ ਵੀ ਕਮੈਂਟ ਆਏ ਨੇ, ਕਿਸੇ ਬੰਦਾ ਕੋਈ ਭੁਲੇਖੇ 'ਚ ਨਹੀਂ ਹੈ, ਉਹਨੂੰ ਪਤਾ ਹੈ ਕੀ ਹੈ। ਕਮਾਲ ਹੈ, that's good. ਕਿਉਂਕਿ ਜਦ ਅਸੀਂ ਕਿਸੇ ਚੀਜ਼ ਤੋਂ ਮੁਨਕਰ ਹੋ ਜਾਂਦੇ, ਜਦੋਂ ਅਸੀਂ ਕਿਸੇ ਚੀਜ਼ ਨੂੰ ਫੇਸ ਹੀ ਨਹੀਂ ਕਰਨਾ ਚਾਹੁੰਦੇ ਸਾਹਮਣੇ ਨਾ, ਉਹ ਕਹਿੰਦੇ ਆ ਕਿ ਸੱਚ ਘਟੇ ਜਾਂ ਬੜ੍ਹੇ ਤਾਂ ਸੱਚ ਨਾ ਰਹੇ। ਸੱਚ ਜੇ ਥੋੜ੍ਹਾ ਜਿਹਾ ਵੀ ਘਟ ਗਿਆ ਜਾਂ ਥੋੜ੍ਹਾ ਜਿਹਾ ਵੀ ਵੱਧ ਗਿਆ ਤਾਂ ਸੱਚ ਜਿਹੜਾ ਸੱਚ ਨਹੀਂ ਰਹਿੰਦਾ। एक झूठ है कि जिसकी इंतहा ही नहीं। ਝੂਠ ਤਾਂ ਜਿੰਨਾ ਮਰਜ਼ੀ ਬੋਲੀ ਜਾਓ, ਉਹਦਾ ਕੋਈ ਸਿਰਾ ਨਹੀਂ ਹੈਗਾ, ਠੀਕ ਹੈ। चाहे सोने का फ्रेम लगवा दो, एक आईना है कि झूठ बोलता ही नहीं। ਤਾਂ ਮੈਨੂੰ ਬਹੁਤ ਖੁਸ਼ੀ ਹੈ ਕਿ ਅਸੀਂ ਆਪਣਾ ਚਿਹਰਾ ਉਹਦੇ ਵਿੱਚ ਦੇਖ ਰਹੇ ਹਾਂ ਔਰ ਇਹ ਜਿਹੜਾ ਚੱਕਰਵਿਊ ਹੈਗਾ ਕਲਯੁਗ ਦਾ, ਇਹਦੇ ਵਿੱਚ ਫਸੇ ਹੋਏ ਹਾਂ ਅਸੀਂ। ਔਰ ਇਹ ਕਲਯੁਗ ਦੇ ਜਦ ਤੱਕ ਅਸੀਂ ਇਹਨੂੰ ਆਪਣੀ ਪ੍ਰੋਬਲਮ ਨੂੰ ਦੇਖਾਂਗੇ ਨਹੀਂ, ਉਹ ਤੋਂ ਮੂੰਹ ਮੋੜੀ ਜਾਵਾਂਗੇ, ਤਾਂ ਅਸੀਂ ਕਿਤੇ ਪਹੁੰਚ ਹੀ ਨਹੀਂ ਸਕਦੇ। ਤਾਂ ਸਾਨੂੰ ਸਭ ਤੋਂ ਪਹਿਲਾਂ ਆਇਡੈਂਟੀਫਾਈ ਕਰਨੀ ਪਊਗੀ ਕਿ ਪ੍ਰੋਬਲਮ ਕੀ ਹੈ। ਪ੍ਰੋਬਲਮ ਅੱਜ ਦੀ ਘੜੀ ਦੇ ਵਿੱਚ ਸਿਧਾਂਤ ਔਰ ਐਥਿਕਸ ਦੇ ਵਿੱਚ ਫਸੀ ਹੋਈ ਜਿਹੜੀ ਤੁਹਾਡੀ ਨੈਤਿਕਤਾ ਔਰ ਐਥਿਕਸ ਦੇ ਵਿੱਚ, ਸਿਧਾਂਤਾਂ ਦੇ ਵਿੱਚ ਫਸੀ ਹੋਈ ਜੱਦੋ-ਜਹਿਦ ਹੈ। ਹਰ ਇਨਸਾਨ ਕਰ ਰਿਹਾ, ਚਾਹੁੰਦੇ ਨਾ ਚਾਹੁੰਦੇ ਉਹ ਕਰ ਰਿਹਾ। ਤੋ ਜਿਵੇਂ ਜਿਵੇਂ ਉਹਨੇ ਅੱਗੇ ਵਧਣਾ, ਉਵੇਂ ਉਵੇਂ ਉਹਨੂੰ ਸਿਧਾਂਤਾਂ ਵਾਲੇ ਪਾਸੇ ਧਿਆਨ ਦੇਣਾ ਪਊਗਾ, ਨੈਤਿਕਤਾ ਵਾਲੇ ਪਾਸੇ ਧਿਆਨ ਨਹੀਂ ਦੇ ਸਕਦਾ। ਇਹਨੂੰ ਐਕਸੈਪਟ ਕਰਿਆ ਸਾਰਿਆਂ ਨੇ, ਵੰਡਰਫੁਲ। ਅਗਲੀ ਗੱਲ ਹੁਣ ਇਹਦੇ ਵਿੱਚ ਆਪਾਂ ਕਰਾਂਗੇ ਇਹ ਕਿਵੇਂ ਇਹਦਾ ਬੈਲੈਂਸ ਕਿਵੇਂ ਮੇਨਟੇਨ ਕਰਨਾ, ਉਹਦੇ ਵਾਸਤੇ ਇੱਕ ਦੋ ਵੀਡੀਓਜ਼ ਲੱਗਣਗੀਆਂ ਹਾਲੇ। ਪਰ ਇੱਕ ਹੋਰ ਚੀਜ਼ ਤੁਹਾਨੂੰ ਅੱਜ ਮੈਂ ਦੱਸਦਾ ਕਿ ਜਿਹੜਾ ਕਲਯੁਗ ਦਾ ਟਾਈਮ ਹੈ, ਇੱਥੇ ਦੋ ਕਹਾਣੀਆਂ ਮੇਰੇ ਦਿਮਾਗ ਦੇ ਵਿੱਚ ਆ ਗਈਆਂ, ਸੁਣਾਣੀ ਇੱਕ ਸੀ ਪਰ ਚਲੋ ਜੇ ਮਤਲਬ ਇਹਨੂੰ ਜਿਵੇਂ ਮੈਂ ਬਾਰ-ਬਾਰ ਕਹਿੰਦਾ ਕਿ ਜਿਹੜੀਆਂ ਕਥਾ ਕਹਾਣੀਆਂ ਨੇ ਸਾਡੀਆਂ ਉਹ ਫੈਕਟ ਨਹੀਂ ਹੈਗੀਆਂ, ਮਤਲਬ ਹਕੀਕਤ ਨਹੀਂ, ਹੋ ਸਕਦਾ ਉਹ ਨਾ ਹੋਈਆਂ ਹੋਣ, ਉਹ ਸਿਰਫ ਇੱਕ ਕਹਾਣੀ ਹੋਵੇ, ਪਰ ਉਹ ਟਰੂਥ ਹੈ, ਮਤਲਬ ਸੱਚ ਨੂੰ ਸਮਝਣ ਦਾ ਕੋਸ਼ਿਸ਼ ਹੈ। ਉਹ ਕਹਿੰਦੇ ਇੱਕ ਕੋਈ ਬਹੁਤ ਬੜਾ ਰਾਜਾ ਸੀਗਾ, ਉਹਦਾ ਰਾਜ ਪੁਰੋਹਿਤ ਸੀਗਾ ਔਰ ਉਹ ਸਿਰਫ ਰੱਬ ਦੇ ਵਿੱਚ, ਕਾਇਨਾਤ ਦੇ ਵਿੱਚ ਭਰੋਸਾ ਰੱਖਦਾ ਸੀਗਾ। ਉਹਨੂੰ ਮਤਲਬ ਕੋਈ ਉਹਨੂੰ ਹੋਰ ਚੀਜ਼ ਤੇ ਕੋਈ ਮਤਲਬ ਨਹੀਂ ਸੀਗਾ। ਤੋ ਕਹਿੰਦੇ ਕਲਯੁਗ ਦਾ ਰਾਜ ਸੀਗਾ ਤੇ ਕਲਯੁਗ ਨੇ ਇਹ ਕਿਹਾ ਕਿ ਯਾਰ ਮੇਰਾ ਗੁਣਗਾਨ ਹੀ ਨਹੀਂ ਕਰਦਾ, ਤੂੰ ਤਾਂ ਅੱਛਾਈ ਦੀ ਉਹ ਗੱਲ ਕਰੀ ਜਾਂਦਾ ਸਾਰੇ ਵੇਲੇ। ਤੋ ਕਲਯੁਗ ਨੇ ਆਪਣੇ ਸਾਰੇ ਬੰਦੇ ਉਹਦੇ ਕੋਲ ਭੇਜੇ, ਕਾਮ, ਕ੍ਰੋਧ, ਮੋਹ, ਲੋਭ, ਮਾਇਆ ਸਭ ਉਹਦੇ ਕੋਲ ਭੇਜੇ। ਪੰਡਿਤ ਨੂੰ ਕੋਲ ਵੀ ਤੂੰ ਜੋ ਮਰਜ਼ੀ ਕੁਛ ਲੈ ਲਾ ਤੇ ਤੂੰ ਮਾੜਾ ਮੋਟਾ ਸਾਡਾ ਗੁਣਗਾਨ ਕਰਿਆ ਕਰ। ਪਰ ਉਹ ਪੰਡਿਤ ਮੰਨਿਆ ਨਹੀਂ। ਤੋ ਐਂਡ ਦੇ ਵਿੱਚ ਕਹਿੰਦੇ ਕਲਯੁਗ ਖੁਦ ਗਿਆ ਉਹਦੇ ਕੋਲ ਤੇ ਕਲਯੁਗ ਨੇ ਉਹਨੂੰ ਕਿਹਾ ਕਿ ਦੇਖ ਤੂੰ ਮਾੜਾ ਮੋਟਾ ਮੇਰਾ ਗੁਣਗਾਨ ਕਰਿਆ ਕਰ, ਸਾਰਾ ਨਹੀਂ, ਥੋੜ੍ਹੇ ਬਹੁਤੇ ਸਿਧਾਂਤ ਤਾਂ ਫੋਲੋ ਕਰਿਆ ਕਰਨਾ, ਤੂੰ ਸਿਰਫ ਨੈਤਿਕਤਾ 'ਤੇ ਤੁਰੀ ਜਾਂਦਾ ਵੀ ਇਹ ਤਾਂ ਗਲਤ ਗੱਲ ਹੈ, ਰਾਜ ਮੇਰਾ। ਕਹਿੰਦਾ ਜੇ ਤੂੰ ਮੇਰੀ ਗੱਲ ਮੰਨ ਲੇਗਾ ਤਾਂ ਅੱਧਾ ਰਾਜਪਾਟ ਤੈਨੂੰ ਦਵਾ ਦੂੰਗਾ, ਜੇ ਤੂੰ ਨਹੀਂ ਮੰਨੇਗਾ ਫਿਰ ਤੂੰ ਦੇਖ ਲੈ। ਉਹ ਪੰਡਿਤ ਕਹਿੰਦਾ ਨਹੀਂ, ਕਹਿੰਦਾ ਮੈਂ ਨਹੀਂ ਇਸ ਤਰ੍ਹਾਂ ਕਰ ਸਕਦਾ। ਚਲੋ ਕਲਯੁਗ ਨੇ ਕੀ ਕੀਤਾ, ਪੰਡਿਤ ਦਾ ਰੂਪ ਬਣਾਇਆ ਔਰ ਰਾਜ ਦਰਬਾਰ ਦੇ ਵਿੱਚ ਜਾ ਨਾ, ਸੌਰੀ, ਕਲਯੁਗ ਨੇ ਇੱਕ ਸ਼ਰਾਬ ਦੇ ਠੇਕੇਦਾਰ ਦਾ ਰੂਪ ਬਣਾਇਆ ਔਰ ਉਹਦੇ ਰਾਜ ਮਹਿਲ ਦੇ ਵਿੱਚ ਰਾਜੇ ਕੋਲ ਜਾ ਵੜਿਆ। ਤੇ ਰਾਜਾ ਕਹਿੰਦਾ ਇਹ ਤੂੰ ਅੰਦਰ ਕਿੱਧਰ ਕੀ ਫਿਰਦਾ? ਕਹਿੰਦਾ ਮਹਾਰਾਜ ਤੁਹਾਡੇ ਰਾਜ ਪੁਰੋਹਿਤ ਨੇ ਮੇਰੇ ਪੈਸੇ ਦੇਣੇ ਨੇ, ਪਿਛਲੇ ਕਈ ਮਹੀਨਿਆਂ ਤੋਂ ਮੰਗ ਰਿਹਾ, ਉਹਨੇ ਪੈਸੇ ਨਹੀਂ ਦਿੱਤੇ। ਰਾਜਾ ਬੜਾ ਪਰੇਸ਼ਾਨ ਵੀ ਮੇਰਾ ਰਾਜ ਪੁਰੋਹਿਤ ਸ਼ਰਾਬ ਕਿਵੇਂ ਪੀਂਦਾ। ਖੈਰ ਉਹਨੂੰ ਭਰੋਸਾ ਬੜਾ ਸੀ ਰਾਜ 'ਤੇ, ਉਹਨੇ ਕਿਹਾ ਕਿਤੇ ਕੋਈ ਗੈਪ ਹੈ, ਉਹਨੇ ਕੁਛ ਨਹੀਂ ਕਿਹਾ। ਉਸ ਤੋਂ ਬਾਅਦ ਅਗਲੇ ਦਿਨ ਉਹਨੇ ਵੈਸ਼ਵਾ ਦਾ ਰੂਪ ਬਣਾ ਲਿਆ ਔਰ ਉਹੀ ਗੱਲ ਆ ਕੇ ਰਾਜੇ ਨੂੰ ਕਹਿਤੀ ਵੀ ਤੇਰਾ ਪੰਡਿਤ ਮੇਰੇ ਕੋਲ ਆਉਂਦਾ ਔਰ ਮੇਰੇ ਪੈਸੇ ਨਹੀਂ ਦੇ ਕੇ ਗਿਆ। ਤੀਸਰੇ ਦਿਨ ਉਹਨੇ ਬੁੱਚੜ ਦਾ ਰੂਪ ਬਣਾ ਲਿਆ, ਇੱਕ ਕਸਾਈ ਦਾ, ਉਹ ਵੀ ਜਿਹੜਾ ਗਊ ਵੱਢਦਾ ਸੀ, ਹੈ ਨਾ। ਤੇ ਉਹ ਉਹਦੇ ਕੋਲੇ ਆ ਕੇ ਰਾਜੇ ਕੋਲ ਉਹਨੇ ਉਹੀ ਗੱਲ ਉਹ ਕਹਿਤੀ ਕਿ ਮੇਰੇ ਕੋਲੇ ਗਊ ਮਾਸ ਲੈ ਕੇ ਜਾਂਦਾ ਰੋਜ਼ ਇਹ ਤੇ ਮੇਰੇ ਪੈਸੇ ਨਹੀਂ ਦਿੱਤੇ। ਰਾਜੇ ਦਾ ਹੁਣ ਤਾਂ ਮਤਲਬ ਲਿਮਿਟ ਕ੍ਰਾਸ ਕਰ ਗਈ। ਰਾਜੇ ਨੇ ਕਿਹਾ ਇਹਨੂੰ ਚੱਕ ਕੇ ਨਾ ਕਾਰਾਵਾਸ ਦੇ ਵਿੱਚ ਪਾ ਦਿਓ, ਵੀ ਇਹਨੂੰ ਮਾਰਨਾ ਵੀ ਨਹੀਂ ਹੈਗਾ, ਇਹਨੂੰ ਤਿਲ ਤਿਲ ਕੇ ਮਰ ਲੈਣ ਦਿਓ। ਉੱਥੇ ਜਦੋਂ ਭੁੱਖਣ ਭਾਣਾ ਰਾਜਾ ਉਹ ਅੰਦਰ ਬੰਨਿਆ ਗਿਆ, ਤੁਹਾਡਾ ਜਿਹੜਾ ਰਾਜ ਪੁਰੋਹਿਤ ਹੈ, ਤਾਂ ਉਹ ਬੜਾ ਪਰੇਸ਼ਾਨ ਹੋ ਗਿਆ। ਸੋਚਦੇ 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 ਫਿਰ ਉਹਦੇ ਦਿਮਾਗ 'ਚ ਨਾ ਇੱਕ ਹਲਕਾ ਜਿਹਾ ਡਾਊਟ ਆ ਗਿਆ, ਥੋੜ੍ਹਾ ਜਿਹਾ ਬਿਲਕੁਲ, ਕਿ ਵੀ ਯਾਰ ਇਹਦੇ ਨਾਲੋਂ ਤਾਂ ਮੈਂ ਜੇ ਰਾਜੇ ਦੀ ਮਤਲਬ ਕਲਯੁੱਗ ਦੀ ਪ੍ਰਸ਼ੰਸਾ ਹੀ ਕਰ ਦਿੰਦਾ ਤਾਂ ਚੰਗੀ ਗੱਲ ਸੀਗੀ। ਬਸ ਇੰਨੀ ਗੱਲ ਕਰਨ ਦੀ ਦੇਰ ਸੀ, ਇੰਨਾ ਡਾਊਟ ਉਹਦੇ ਦਿਮਾਗ ਦੇ ਵਿੱਚ ਆ ਗਿਆ ਤਾਂ ਇਮੀਡੀਏਟਲੀ ਕਲਯੁੱਗ ਪ੍ਰਗਟ ਹੋ ਗਿਆ। ਕਲਯੁੱਗ ਕਹਿੰਦਾ ਬਸ ਇੰਨਾ ਹੀ ਸੋਚਣਾ, ਜ਼ਿਆਦਾ ਨਹੀਂ ਹੈਗਾ ਚੱਕਰ, ਬਸ ਇੰਨਾ ਬਹੁਤ ਆ। ਤੇ ਕਹਿੰਦਾ ਹੁਣ ਦੇਖ ਤੂੰ ਕੌਤਕ, ਕਹਿੰਦਾ ਹੁਣ ਜਿਹੜਾ ਬੰਦਾ ਤੈਨੂੰ ਰੋਟੀ ਦੇਣ ਆਊਗਾ ਨਾ, ਉਹਨੂੰ ਇਹ ਕਹਿ ਦੀ ਕਿ ਅੱਜ ਰਾਤ ਨੂੰ ਝੱਖੜ ਤੂਫਾਨ ਆਉਣਾ ਤੇ ਜਿਹੜਾ ਮਹਿਲ ਹੈ ਉਹ ਢਹਿ ਜਾਊਗਾ, ਤੇ ਰਾਜੇ ਨੂੰ ਕਹੀਂ ਕਿ ਆਪਣਾ ਸਾਰਾ ਜਿਹੜਾ ਕੁਟੁੰਬ ਪਰਿਵਾਰ ਹੈ ਉੱਥੋਂ ਹਟਾ ਲਵੇ। ਤੋ ਉਹਨੇ ਉਹਨੂੰ ਕਹਿਤਾ, ਜਿਹੜਾ ਸੈਨਿਕ ਆਇਆ ਸੀ, ਸੈਨਿਕ ਨੇ ਰਾਜੇ ਨੂੰ ਦੱਸਤਾ, ਰਾਜੇ ਨੇ ਆਪਣਾ ਕੁਟੁੰਬ ਪਰਿਵਾਰ ਉੱਥੋਂ ਹਟਾਇਆ, ਰਾਤ ਨੂੰ ਝੱਖੜ ਆਇਆ, ਮਹਿਲ ਗਿਰ ਗਿਆ। ਉਸ ਤੋਂ ਬਾਅਦ ਇਹਨੇ ਕਲਯੁੱਗ ਨੇ ਉਹ ਤਿੰਨੋਂ ਵੀ ਡਿਸਕਲੋਜ਼ ਕਰਤੇ ਵੀ ਇਹ ਸਵਾਂਗ ਰਚੇ ਸੀਗੇ ਉਹਨੂੰ ਰਾਜ ਪੁਰੋਹਿਤ ਨੂੰ ਬਦਨਾਮ ਕਰਨ ਵਾਸਤੇ। ਰਾਜਾ ਨੰਗੇ ਪੈਰੀ ਗਿਆ, ਉਹਦੇ ਬਾਹਮਣ ਦੇ ਪੈਰ ਦੇ ਵਿੱਚ ਪਿਆ ਕਿ ਮਹਾਰਾਜ ਕਰੋ ਮੈਨੂੰ ਮਾਫ ਕਰੋ ਤੇ ਅੱਜ ਤੋਂ ਅੱਧਾ ਰਾਜਪਾਟ ਤੁਹਾਡਾ। ਤੋ ਕਲਯੁੱਗ ਦਾ ਜਿਹੜਾ ਪ੍ਰਭਾਵ ਹੈ, ਇਹਦੇ ਆਸ-ਪਾਸ ਜੋ ਚੀਜ਼ਾਂ ਹੋ ਰਹੀਆਂ ਨੇ ਉਹ ਵਾਕਈ ਬਹੁਤ ਖਤਰਨਾਕ ਨੇ। ਉਹਦੇ ਵਿੱਚੋਂ ਕਿਵੇਂ ਨਿਕਲਣਾ ਬਾਹਰ, ਇਹਦੀ ਚਰਚਾ ਬਾਅਦ ਚ ਹੋਊਗੀ, ਪਹਿਲਾਂ ਆਪਾਂ ਸਮਝ ਲਈਏ। ਪਿਛਲੀ ਵਾਰੀ ਆਪਾਂ ਸਮਝਣ ਦੀ ਕੋਸ਼ਿਸ਼ ਕਰੀ ਕਿ ਸਾਡੇ ਜਿਹੜੇ ਨੈਤਿਕਤਾ ਔਰ ਸਿਧਾਂਤ ਹੈ ਉਹਦੇ ਵਿੱਚ ਕੀ ਫਰਕ ਹੈ, ਔਰ ਬਾਕਮਾਲ ਗੱਲ ਇਹ ਕਿ ਬਹੁਤ ਇਮਾਨਦਾਰ ਜਵਾਬ ਮਿਲੇ। ਬਸ ਮੈਨੂੰ ਇਹੋ ਜਿਹੀ ਆਡੀਅੰਸ ਚਾਹੀਦੀ ਹੈ। ਇਹ ਇੱਧਰ ਉੱਧਰ ਵਾਲੇ ਜਿਹੜੇ ਭੁਲੇਖਿਆਂ 'ਚ ਫਿਰਦੇ ਨੇ, ਉਹਨਾਂ ਦੇ ਜਦੋਂ ਭੁਲੇਖੇ ਨਿਕਲ ਜਾਣਗੇ ਉਦੋਂ ਗੱਲ ਤੇ ਇਹਦੇ 'ਤੇ ਅਮਲ ਕਰਨਗੇ। ਇਹ ਗੱਲ ਬਿਲਕੁਲ ਸੱਚ ਹੈ ਕਿ ਸਿਧਾਂਤ ਔਰ ਨੈਤਿਕਤਾ ਦੇ ਵਿੱਚ ਬਹੁਤ ਫਰਕ ਹੈ, ਔਰ ਕਿਤੇ ਨਾ ਕਿਤੇ ਸਿਧਾਂਤ ਦੇ ਉੱਤੇ ਕੋਈ ਹਰ ਬੰਦਾ ਫੋਕਸ ਕਰਦਾ, ਕਿੰਨਾ ਕਰਨਾ ਉਹਦੀ ਚਰਚਾ ਬਾਅਦ 'ਚ। ਤੇ ਹੁਣ ਆਪਾਂ ਗੱਲ ਕਰਦੇ ਹਾਂ ਇੱਕ ਹੋਰ ਕਹਾਣੀ ਜਿਹਦੇ ਵਿੱਚੋਂ ਇੱਕ ਹੋਰ ਮੋਰਲ ਨਿਕਲੂਗਾ। ਇੱਕ ਰਾਜਾ ਸੀਗਾ, ਉਹਨੇ ਤਿੰਨ ਬੰਦੇ ਫੜ ਲਏ, ਇੱਕ ਰੱਬ ਦਾ ਭਗਤ, ਇੱਕ ਵਕੀਲ ਤੇ ਇੱਕ ਕੋਈ ਮੇਰੇ ਵਰਗਾ ਮੂਰਖ ਜਿਹੜਾ ਹਰ ਚੀਜ਼ ਦੇ ਪਿੱਛੇ ਸੱਚ ਕੀ ਆ ਉਹਨੂੰ ਲੱਭਣ ਦੀ ਕੋਸ਼ਿਸ਼ ਕਰਦਾ ਰਹਿੰਦਾ ਸਾਰੀ ਜ਼ਿੰਦਗੀ। ਤੋ ਜਿਹੜਾ ਭਗਤ ਸੀਗਾ, ਦੇਖੋ ਜਿਹੜਾ ਡਿਵੋਸ਼ਨ ਹੈ ਨਾ, ਲਵ ਅਫੇਅਰ ਹੈ, ਜਿਹੜੀ ਭਗਤੀ ਹੈ ਇਹ ਇੱਕ ਪਿਆਰ ਦੀ ਕਹਾਣੀ ਹੈ। ਤੁਸੀਂ ਕਿਹਦੇ ਡਿਵੋਟੀ ਹੋ ਇਹਦਾ ਮਤਲਬ ਨਹੀਂ ਹੈਗਾ। ਤੁਸੀਂ ਕਿਸੇ ਵੀ ਚੀਜ਼ ਨੂੰ, ਪੱਥਰ, ਪਾਣੀ, ਕਿਸੇ ਚੀਜ਼ ਨੂੰ ਪੂਜਦੇ ਹੋ, ਕਿਸੇ ਰੱਬ ਨੂੰ ਪੂਜਦੇ ਹੋਗੇ, ਜਦੋਂ ਤੁਸੀਂ ਰੱਬ ਨੂੰ ਇੱਕ ਚੀਜ਼ ਦੇ ਵਿੱਚ ਦੇਖਦੇ ਹੋ ਤਾਂ ਵੈਸੇ ਹੀ ਗੜਬੜ ਹੋ ਗਿਆ ਮਾਮਲਾ, ਕਿਉਂਕਿ ਇੱਕ ਚੀਜ਼ ਨੂੰ ਇਹੀ ਰੱਬ ਹੈ ਤਾਂ ਉਹ, ਪਰ ਉਹ ਤੁਹਾਡੀ ਅੰਦਰਲੀ ਜਿਹੜੀ ਕੈਮਿਸਟਰੀ, ਅੰਦਰਲੇ ਤੁਹਾਡੇ ਰਸਾਇਣ ਨੇ, ਉਹਨਾਂ ਨੂੰ ਬਹੁਤ ਪਲੇਜ਼ੈਂਟ ਕਰ ਦਿੰਦਾ, ਤੁਹਾਨੂੰ ਆਨੰਦ ਦੇ ਵਿੱਚ ਲੈ ਆਉਂਦਾ। ਤਾਂ ਭਗਤ ਕਿਤੇ ਨਾ ਕਿਤੇ ਭਗਤ ਹੋਣਾ ਮਤਲਬ ਅੱਖਾਂ 'ਤੇ ਪੱਟੀ ਬੰਨ੍ਹ ਕੇ ਬਸ ਉਹਨੂੰ ਮੰਨੀ ਜਾਣਾ, ਉਹਦੇ ਨਾਲ ਤੁਹਾਡਾ ਅੰਦਰ ਜਿਹੜਾ ਉਹ ਬਹੁਤ ਸ਼ਾਂਤ ਕੁਛ ਦੇਰ ਵਾਸਤੇ ਰਹਿੰਦਾ। ਪਰ ਜਿਵੇਂ ਆਪਾਂ ਆਪਣਾ ਉਹ ਇਹ ਡਿਵੋਸ਼ਨ ਦੇ ਉੱਤੇ ਕੱਟੜ ਹੁੰਦੇ ਚਲੇ ਜਾਂਦੇ ਹਾਂ, ਉਹਦਾ ਕੀ ਹਾਲ ਹੁੰਦਾ ਸਾਡੇ ਆਸ-ਪਾਸ ਆਪਾਂ ਦੇਖ ਰਹੇ ਹਾਂ। ਤਾਂ devotion is a love affair, ਠੀਕ। ਉਹ ਬਹੁਤ ਅਕੀਦੇ ਵਾਲਾ ਭਗਤ ਸੀਗਾ, ਜਦੋਂ ਉਹਨੂੰ ਬੰਨ੍ਹ ਲਿਆ, ਸਜ਼ਾਏ ਮੌਤ ਤਿੰਨਾਂ ਨੂੰ ਲੱਗ ਗਈ, ਤਾਂ ਜਦੋਂ ਉਹਨੂੰ ਬੰਨ੍ਹਿਆ ਭਗਤ ਨੂੰ, ਉੱਪਰੋਂ ਗੰਡਾਸਾ ਸਿੱਟਣ ਤੋਂ ਪਹਿਲਾਂ ਉਹਨੂੰ ਪੁੱਛਿਆ ਗਿਆ ਵੀ ਕੋਈ ਆਖਰੀ ਇੱਛਾ ਹੈ, ਐਨੀ ਲਾਸਟ ਵਿਸ਼?
ਉਹ ਕਹਿੰਦਾ ਵੀ ਮੈਂ ਜੇ ਪਰਮਾਤਮਾ ਹੈ ਤਾਂ ਮੇਰਾ ਬਾਲ ਨਹੀਂ ਬਾਂਕਾ, ਸਿੱਟੋ ਗੰਡਾਸਾ। ਉਹਨਾਂ ਨੇ ਜਦੋਂ ਰੱਸੀ ਖਿੱਚੀ, ਗੰਡਾਸਾ ਆਇਆ, ਗਰਦਨ ਦੇ ਕੋਲ ਆ ਕੇ ਬਚ ਗਿਆ। ਜਦੋਂ ਬਚ ਗਿਆ ਤਾਂ ਉਹਨੂੰ ਛੱਡਤਾ। ਜਦੋਂ ਉਹਨੂੰ ਛੱਡਤਾ ਤਾਂ ਸਾਰੀ ਖਲਕਤ ਬੜੀ ਖੁਸ਼ ਹੋਈ, ਕਿਉਂਕਿ ਸਾਰਿਆਂ ਦਾ ਭਰੋਸਾ ਹੈ ਕਿ ਰੱਬ ਹੈ, ਰੱਬ ਦਾ ਜੇ ਤੁਸੀਂ ਨਾਮ ਜਪੋ ਤਾਂ ਤੁਹਾਡਾ ਬਾਲ ਨਹੀਂ ਬਾਂਕਾ। ਵਧੀਆ ਗੱਲ ਹੈ, ਇਹ ਪਲਸੀਬੋ ਇਫੈਕਟ ਹੈ, ਇਹਦਾ ਇਫੈਕਟ ਹੈ। ਪਰ ਉਹ ਖੁਸ਼ ਹੋ ਗਏ। ਪਰ ਕਿੰਨਾ ਕੁ ਭਰੋਸਾ ਸਾਨੂੰ, ਇਹ ਆਪਣੇ ਅੰਦਰ ਟਟੋਲ ਕੇ ਦੇਖਣਾ ਵੀ ਕਿੰਨਾ ਕੁ ਭਰੋਸਾ ਹੈ, ਵਾਕਈ ਕਿੰਨਾ ਉਹਨਾਂ ਅਕੀਦੇ ਦਾ ਭਰੋਸਾ ਹੈ। ਭਰੋਸਾ ਤਾਂ ਉਹ ਪੰਡਿਤ ਦਾ ਵੀ ਟੁੱਟ ਗਿਆ ਸੀਗਾ। ਉਸ ਤੋਂ ਬਾਅਦ ਫੜਿਆ ਵਕੀਲ ਨੂੰ। ਵਕੀਲ ਕਹਿੰਦਾ ਜੀ ਗੱਲ ਇਹ ਹੈ ਵੀ ਮੈਂ ਅੱਜ ਤੱਕ ਸਿਰਫ ਨਿਆਂ ਦੀ ਦੇਵੀ ਦੀ ਪੂਜਾ ਕੀਤੀ ਹੈ, ਮੈਂ ਕਦੀ ਕੋਈ ਗਲਤ ਨਿਆਂ ਨਹੀਂ ਕਿਸੇ ਨੂੰ ਦਵਾਇਆ, ਤੇ ਜੇ ਇਸ ਧਰਤੀ ਦੇ ਉੱਤੇ ਨਿਆਂ ਹੈਗਾ ਤਾਂ ਮੇਰਾ ਬਾਲ ਨਹੀਂ ਬਾਂਕਾ। ਉੱਪਰੋਂ ਉਹਨਾਂ ਨੇ ਰੱਸਾ ਖਿੱਚਿਆ, ਗੰਡਾਸਾ ਸ਼ੱਕ ਥੱਲੇ ਆਇਆ, ਬਿਲਕੁਲ ਉਹਦੀ ਗਰਦਨ ਕੋਲ ਉੱਥੇ ਹੀ ਆ ਕੇ ਰੁਕ ਗਿਆ, ਉਹ ਵੀ ਬਚ ਗਿਆ। ਜਦੋਂ ਇਹਨੂੰ ਵੀ ਛੱਡਿਆ, ਹੁਣ ਤੱਕ ਖਲਕਤ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੈਗਾ, ਕਿਉਂਕਿ ਇਹ ਦੋ ਚੀਜ਼ਾਂ ਤੇ ਤਾਂ ਸਾਰੀ ਦੀ ਸਾਰੀ ਖੇਡ ਖੜੀ ਹੈ ਕਿ ਰੱਬ ਵੀ ਹੈ ਤੇ ਨਿਆਂ ਵੀ ਹੈ, ਦੇਰ ਸਵੇਰ ਤੁਹਾਨੂੰ ਨਿਆਂ ਮਿਲੂਗਾ। ਤੋ ਰੱਬ ਖੁਸ਼ ਸਾਰੇ, ਮਤਲਬ ਗੁਸਤਾਖੀ ਮਾਫ। ਜਿੱਥੇ ਜਿੱਥੇ ਵੀ ਸਾਡੀ ਅਸੀਂ ਆਸਥਾ ਆਪਣੀ ਮੰਨੀ ਹੈ, ਉੱਥੇ ਅਸੀਂ ਬਾਰ-ਬਾਰ ਜਾਂਦੇ ਹਾਂ, ਉੱਥੇ ਇਕੱਠ ਅਸੀਂ ਇਸ ਕਰਕੇ ਕਰਦੇ ਹਾਂ, ਆਪਣੇ ਵਿਸ਼ਵਾਸ ਤੇ ਮੋਹਰ ਲਵਾਉਣਾ ਸਾਨੂੰ ਜ਼ਿਆਦਾ ਜ਼ਰੂਰੀ ਹੁੰਦਾ ਵੀ ਹਾਂ ਮੈਂ ਸਹੀ ਰਸਤੇ ਤੇ ਚੱਲ ਰਿਹਾ ਜਾਂ ਚੱਲ ਰਹੀ ਹਾਂ। ਗੁਸਤਾਖੀ ਮਾਫ, ਕਦੀ ਸੋਚਣਾ ਇਹਦੇ ਬਾਰੇ ਧਿਆਨ ਦੇ ਨਾਲ। ਉਸ ਤੋਂ ਬਾਅਦ ਬੰਨ ਲਿਆ ਕੋਈ ਮੂਰਖ ਮੇਰੇ ਵਰਗਾ ਜਿਹੜਾ ਸੱਚ ਦੀ ਖੋਜ ਕਰਦਾ, ਸੱਚ ਨੂੰ ਜਾਣਨ ਦੀ ਕੋਸ਼ਿਸ਼ ਕਰਦਾ ਔਰ ਉਹਨੂੰ ਕਹਿਣ ਦੀ ਕੋਸ਼ਿਸ਼ ਕਰਦਾ, ਬਜਾਏ ਇਹ ਦੇਖੇ ਕਿ ਵੀ ਇਹ ਕਹਿਣੀ ਚਾਹੀਦੀ ਹੈ ਗੱਲ ਮੈਨੂੰ ਕਿ ਨਹੀਂ, ਕੋਈ ਗੱਲ ਨਹੀਂ, ਜੇ ਹੋ ਜਾਣਾ ਉਹ ਕਹਿਤਾ, ਉਹ ਆਖਾ ਨਹੀਂ, ਉਹ ਕਿਹਾ ਨਹੀਂ ਜਾ ਸਕਦਾ। ਜਦੋਂ ਉਹਨੂੰ ਬੰਨਿਆ ਵੀ ਤੇਰੀ ਕੋਈ ਆਖਰੀ ਇੱਛਾ, ਉਹ ਕਹਿੰਦਾ ਆਖਰੀ ਇੱਛਾ ਵੀ ਦੱਸਦਾ ਪਤੰਦਰੋ, ਰੱਸੀ ਫਸਦੀ ਹੈ, ਪੁਲੀ ਚੈੱਕ ਕਰੋ, ਉਸ ਤੋਂ ਬਾਅਦ ਧੌਣ ਲੈ ਕੇ ਉੱਥੇ ਜਾਂਦੀ ਹੈ। ਤੋ ਅੱਜ ਦੀ ਡੇਟ ਦੇ ਵਿੱਚ ਦੂਸਰਾ ਸਵਾਲ ਜਿਹਦੇ ਨਾਲ ਮੈਂ ਤੁਹਾਨੂੰ ਛੱਡ ਕੇ ਜਾ ਰਿਹਾ, ਉਹ ਸਵਾਲ ਇਹ ਹੈ ਕਿ ਤੁਹਾਨੂੰ ਸੱਚ ਕੀ ਹੈ? ਕਿਆ ਉਹ ਜਦੋਂ ਆਪਾਂ ਪਿਛਲੇ ਵਾਰੀ ਗੱਲ ਕਰੀ ਸੀ ਚਾਰ ਯੁੱਗਾਂ ਦੀ, ਸਭ ਤੋਂ ਪਹਿਲਾਂ ਸਤਯੁਗ, ਫਿਰ ਉਸ ਤੋਂ ਬਾਅਦ ਤ੍ਰੇਤਾ, ਉਹ ਸੀਗਾ ਡਿਸਪਲਿਨ, ਮਤਲਬ ਉਹ ਸੀਗਾ ਮਰਿਆਦਾ ਪੁਰਸ਼ੋਤਮ, ਕਿ ਮਰਿਆਦਾ ਦੀ ਗੱਲ ਕਰਨੀ ਹੈ ਤਾਂ। ਉਸ ਤੋਂ ਬਾਅਦ ਆਇਆ ਦੁਆਪਰ, ਜਿਹਦੇ ਵਿੱਚ ਆਪਾਂ ਗੱਲ ਕਰੀ ਸੀ ਕਿ ਲੀਲਾ ਪੁਰਸ਼ੋਤਮ, ਜਿਹਨੂੰ ਝੂਠ ਨੂੰ ਲੀਲਾ ਕਹਿ ਸਕਦੇ ਹਾਂ। ਝੂਠ ਬਹੁਤ ਮਤਲਬ ਇੱਕ ਭੈੜਾ ਵਰਡ ਹੈ, ਤੇ ਦੂਸਰਾ ਜਿਹੜਾ ਹੈਗਾ ਲੀਲਾ ਵਰਡ ਹੈ, ਉਹ ਥੋੜਾ ਸੁਥਰਾ ਵਰਡ ਹੈ। ਪਰ ਜੇ ਉਹ ਉਹਦੀ ਜਸਟੀਫਿਕੇਸ਼ਨ ਇਹ ਦਿੱਤੀ ਜਾਂਦੀ ਹੈ ਵੀ ਜੇ ਕੁਝ ਚੰਗੀ ਚੀਜ਼ ਨੂੰ ਬਚਾਉਣ ਵਾਸਤੇ ਤੁਹਾਨੂੰ ਝੂਠ ਬੋਲਣਾ ਪਵੇ ਤਾਂ ਉਹ ਜਾਇਜ਼ ਹੈ। ਇਹ ਇਸ ਤਰ੍ਹਾਂ ਵੀ ਕਿਹਾ ਜਾਂਦਾ ਔਰ ਇਹਨੂੰ ਲੀਲਾ ਕਿਹਾ ਜਾਂਦਾ। ਔਰ ਤੀਸਰਾ ਇਹ ਜਿਹੜੀ ਹੁਣ ਅੱਜ ਦੀ ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰਕੇ ਇੱਥੇ ਜਾ ਕੇ ਛੱਡ ਰਿਹਾ, ਇਹਦੇ ਤੇ ਮੈਨੂੰ ਤੁਹਾਡੇ ਸਭ ਦੇ ਕਮੈਂਟ ਚਾਹੀਦੇ ਨੇ ਕਿ ਤੁਹਾਨੂੰ ਕੀ ਲੱਗਦਾ ਕਿ ਕਿੰਨਾ ਸੱਚ ਅਸੀਂ ਬੋਲਦੇ ਹਾਂ, ਕਿੰਨਾ ਸੱਚ ਅਸੀਂ ਬੋਲ ਸਕਦੇ ਹਾਂ, ਅੱਜ ਦਾ ਐਨਵਾਇਰਮੈਂਟ ਸਾਨੂੰ ਕਿੰਨਾ ਸੱਚ ਬੋਲਣ ਦੀ ਇਜਾਜ਼ਤ ਦਿੰਦਾ। ਤੇ ਇਹ ਜਿਹੜਾ ਸੱਚ ਹੈ, ਇਹ ਮਤਲਬ ਇਹ ਕੁਝ ਵੀ ਹੋ ਸਕਦਾ। ਇਹ ਜ਼ਰੂਰੀ ਨਹੀਂ ਹੈ ਵੀ ਤੁਸੀਂ ਠੀਕ ਹੀ ਕਹਿ ਰਹੇ ਹੋ, ਤੁਸੀਂ ਗਲਤ ਵੀ ਸੋਚ ਰਹੇ ਹੋ, ਤਾਂ ਵੀ ਉਹਨੂੰ ਕਹਿਣ ਦੀ ਅੱਜ ਦੀ ਡੇਟ ਦੇ ਵਿੱਚ ਸ਼ਮਤਾ ਤੁਹਾਡੇ ਕੋਲ ਹੈ। ਜੇ ਸ਼ਮਤਾ ਤੁਹਾਡੇ ਕੋਲ ਹੈ ਵੀ ਤਾਂ ਬੋਲ ਕੇ ਤੁਹਾਡੀ ਗਰਦਨ ਉਤਰੂਗੀ, ਇਹਦਾ ਅਹਿਸਾਸ ਹੈ, ਉਹਦੇ ਬਾਵਜੂਦ ਵੀ ਤੁਸੀਂ ਬੋਲਦੇ ਹੋ। ਇਹ ਚੀਜ਼ ਦਾ ਵਿਸ਼ਲੇਸ਼ਣ ਆਪਣੇ ਅੰਦਰ ਕਰਨਾ ਬਹੁਤ ਜ਼ਰੂਰੀ ਹੈ। ਨੈਤਿਕਤਾ, ਤੇ ਸਿਧਾਂਤ ਦਾ ਫਰਕ ਲੱਭਣਾ ਆਪਣੇ ਅੰਦਰ ਜ਼ਰੂਰੀ ਹੈ। ਸੱਚ ਕਦੋਂ ਕਿੰਨਾ ਬੋਲਿਆ ਜਾਵੇ। ਜਿਹੜਾ ਸ਼ੇਰ ਮੈਂ ਪਹਿਲਾਂ ਕਿਹਾ, ਉਹੀ ਦੁਬਾਰਾ ਕਹਿ ਦਿੰਦਾ, सच घटे या बढ़े तो सच ना रहे। ਇੰਨਾ ਕੁ ਵੀ ਜੇ ਸੱਚ ਵਧਾਤਾ ਜਾਂ ਘਟਾਤਾ ਤਾਂ ਉਹ ਸੱਚ ਰਿਹਾ ਹੀ ਨਹੀਂ। ਉਹ ਤੁਸੀਂ ਨਾ ਕਹੋ ਮੈਂ ਤਾਂ ਥੋੜਾ ਜਿਹਾ ਹੀ ਉਹਨੂੰ, ਨਹੀਂ, ਹਲਕਾ ਵੀ ਇੱਧਰ ਉੱਧਰ ਹੋ ਗਿਆ ਤਾਂ ਸੱਚ ਨਹੀਂ ਰਿਹਾ। ਇੱਕ ਝੂਠ ਹੈ ਕਿ ਜਿਸਕੀ ਇੰਤਹਾ ਹੀ ਨਹੀਂ, ਜਿਹਦੀ ਕੋਈ ਇੰਤਹਾ ਨਹੀਂ ਝੂਠ ਦਾ। ਇੰਨਾ ਬੋਲਿਆ, ਓਨਾ ਬੋਲਿਆ, ਜਿੰਨਾ ਮਰਜ਼ੀ ਬੋਲੋ, ਝੂਠ ਦਾ ਕੋਈ ਚੱਕਰ ਨਹੀਂ। घर के अंदर झूठों की मंडी लिखी लगी थी और दरवाजे पे लिखा था सच बोलो। ਇੱਥੇ ਖੜੀ ਅੱਜ ਦੀ ਡੇਟ ਸਾਰੀ ਦੀ ਸਾਰੀ। ਇਹ ਹੈ ਚੱਕਰਵਿਊ ਜਿਹਨੂੰ ਤੋੜਨਾ। ਇਹਨੂੰ ਜਦੋਂ ਆਪਾਂ ਤੋੜ ਲਿਆ, ਜਦੋਂ ਇਹਨੂੰ ਆਪਾਂ ਤੋੜ ਲਿਆ, ਇਹਦੇ ਰਹਿਣਾ ਤਾਂ ਇਸੇ ਸਿਸਟਮ ਦੇ ਵਿੱਚ ਰਹਿਣਾ, ਇਹਦੇ ਵਿੱਚ ਹੀ ਰਹਿਣਾ ਸਾਰਾ ਦਾ ਸਾਰਾ। ਉਹਨੂੰ ਕਿਵੇਂ ਤੋੜਨਾ, ਇਹਦੇ ਚੋਂ ਕਿਵੇਂ ਨਿਰਲੇਪ ਹੋ ਕੇ ਲੰਘਣਾ, ਬਾਬੇ ਨਾਨਕ ਦੀ ਉਂਗਲੀ ਫੜ ਕੇ ਚੱਲੋਗੇ ਤਾਂ ਉਹ ਇਹ ਜਪਜੀ ਸਾਹਿਬ ਦੀਆਂ 38 ਪੌੜੀਆਂ ਚੜ੍ਹਦੇ ਚੜ੍ਹਦੇ ਇਹ ਸਾਰੀਆਂ ਚੀਜ਼ਾਂ ਕਲੀਅਰ ਹੋ ਜਾਣਗੀਆਂ। ਸਾਰੀ ਗੱਲ ਮੈਂਟਲ health ਤੇ ਕੀਤੀ ਹੈ, ਸਾਰੀ ਟੋਟਲ ਜਿਹੜੀ ਮੈਂਟਲ health ਹੈ ਉਹ ਕਿਵੇਂ ਤੁਸੀਂ ਆਪਣੀ ਮੇਨਟੇਨ ਕਰਨੀ ਹੈ, ਕਿਉਂਕਿ ਜਿੰਨਾ ਤੁਹਾਡਾ ਆਪਣੇ ਇਮੋਸ਼ਨਸ ਦੇ ਉੱਤੇ, ਜਿੰਨਾ ਆਪਣਾ ਸਬਕੌਂਸ਼ੀਅਸ ਮਾਈਂਡ ਦੇ ਉੱਤੇ, ਲਿੰਬਿਕ ਬ੍ਰੇਨ ਦੇ, ਮਿਡ ਬ੍ਰੇਨ ਦੇ ਉੱਤੇ ਸਾਡਾ ਕਾਬੂ ਹੈ, ਉਹੀ ਸੁਨਿਸ਼ਚਿਤ ਕਰੂਗਾ ਵੀ ਸਾਡੀ ਜਿਹੜੀ ਲਾਈਫ ਹੈ ਉਹ ਪਲੇਜ਼ੈਂਟ ਹੋਊਗੀ, ਪਲੇਜ਼ਰ ਹੋਊਗਾ ਕਿ ਪੇਨ ਹੋਊਗੀ। ਸਤਿ ਸ਼੍ਰੀ ਅਕਾਲ, ਫੇਰ ਮਿਲਾਂਗੇ, ਸਭ ਦਾ ਮੰਗਲ ਹੋਵੇ।